ਮੱਕੜ ਸਾਹਿਬ, ਥੋੜਾ ਗਰਾਊਂਡ 'ਚ ਆ ਜਿਓ, ਤੁਹਾਨੂੰ ਸਤਿਕਾਰ ਦੇ ਦਈਏ। ਵੱਡੇ ਪੱਤਰਕਾਰ ਹੋ, ਇੱਕ ਵਾਰੀ ਗਰਾਊਂਡ ਦੇ ਵਿੱਚ ਆ ਜਾਓ ਸ਼ਰਨ ਭਾਜੀ ਲੈ ਕੇ ਆਪਾਂ ਇਹਨਾਂ ਦੇ ਸਤਿਕਾਰ ਲਈ। ਜਿਹੜੇ ਮੱਕੜ ਸਾਹਿਬ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਬੜੀ ਦਲੇਰੀ ਦੇ ਨਾਲ, ਹਿੰਮਤ ਦੇ ਨਾਲ ਪੰਜਾਬ ਦੀ ਧਰਤੀ ਤੇ ਇੰਡੀਆ ਦੇ ਵਿੱਚ ਸੱਚ ਨੂੰ ਸੱਚ ਕਹਿਣ ਵਾਲੀ ਆਵਾਜ਼ ਮੱਕੜ ਸਾਹਿਬ ਸਾਡੇ ਦਰਮਿਆਨ ਆਏ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸਤਿਕਾਰ ਹੈ। ਤਾਰਾ ਸਿੰਘ ਜੀ ਬੈਂਸ ਨਾਲ ਨੇ, ਸਿੱਖ ਖੇਡਾਂ ਦੀ ਕਮੇਟੀ ਨੇ ਸਪੈਸ਼ਲ ਇਨਵੀਟੇਸ਼ਨ ਤੇ ਪੁੱਜਿਆ। ਬਹੁਤ ਬਹੁਤ ਸਤਿਕਾਰ ਮੱਕੜ ਸਾਹਿਬ ਤੁਹਾਡਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਔਰ ਸਾਰੀ ਸੰਗਤ।
ਮੱਕੜ ਸਾਹਿਬ ਨੂੰ ਦੁਨੀਆ ਚਾਹੁੰਦੀ ਹੈ, ਮਿਹਰ ਕਰੇ ਪ੍ਰਮਾਤਮਾ, ਇਹ ਸੱਚੀਆਂ ਆਵਾਜ਼ਾਂ ਬੁਲੰਦ ਰਹਿਣ। ਨੰਬਰ ਬੁਲਟ ਜੋੜ। ਅਮਨ ਗਿੱਲ ਦਾ ਧੰਨਵਾਦ ਹੈ। ਅਮਨ ਗਿੱਲ ਨੇ ਇੱਕ ਹੀ ਗੱਲ ਆਖੀ ਕਿ ਅਸੀਂ ਮੱਕੜ ਸਾਹਿਬ ਦੇ ਦੀਵਾਨੇ ਹਾਂ। ਮੱਕੜ ਸਾਹਿਬ ਫਿਰ ਆਕਾਸ਼ ਨੂੰ ਫੋਨ ਕੀਤਾ, ਫਿਰ ਲੱਖੇ ਬਾਈ ਨੂੰ ਫੋਨ ਕੀਤਾ, ਕਿਉਂਕਿ ਮੱਕੜ ਸਾਹਿਬ ਦੁਨੀਆ ਪਿਆਰ ਕਰਦੀ ਹੈ। ਇਹਦੀ ਗਰਾਰੀ ਸੀ। ਇਹਨੂੰ ਮੈਂ ਪੁੱਛਿਆ, ਮੈਂ ਤੈਨੂੰ ਪੁੱਛਿਆ ਚੰਗਾ ਕਿਉਂ ਲੱਗਦਾ ਹੈ? ਕਹਿੰਦਾ ਯਾਰ ਮੈਂ ਮੱਕੜ ਸਾਹਿਬ ਨਾਲ ਫੋਟੋ ਕਰਾਉਣੀ ਹੈ। ਦੋ ਸੌ ਡਾਲਰ।
ਦੋ ਸ਼ਬਦ ਅ, ਸੰਗਤ ਲਈ ਨਿਊਜ਼ੀਲੈਂਡ ਸਿੱਖ ਖੇਡਾਂ ਤੇ ਆਉਣ ਤੇ ਤੁਹਾਡਾ ਇੱਕ ਵਾਰੀ ਫਿਰ ਨਿੱਘਾ ਸਵਾਗਤ, ਦੋ ਸ਼ਬਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਘੱਟ ਆਈ ਹੈ ਜੀ ਤੁਹਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਤਾ ਲੱਗਦਾ ਹੈ ਜੀ ਨਿਊਜ਼ੀਲੈਂਡ ਆਏ ਆ। ਦਸਤਾਰਾਂ ਦੇਖ ਕੇ ਮੈਨੂੰ ਇਹ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਹੋਣਾ ਵੀ ਜਾਓ ਉੱਜੜ ਜੋ, ਸ਼ਾਇਦ ਇਸ ਵਾਸਤੇ ਹੀ ਕਿਹਾ ਹੋਣਾ ਹੈ ਕਿ ਇੱਥੇ ਆ ਕੇ ਦੁਨੀਆ ਦੇ ਇਸ ਖੂਬਸੂਰਤ ਮੁਲਕ ਦੇ ਵਿੱਚ ਉਸ ਗੁਰੂ ਦੇ ਆਸ਼ੇ ਨੂੰ ਤੁਸੀਂ ਹੋਰ ਵੱਡਾ ਕਰ ਰਹੇ ਹੋ। ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਮੈਂ ਸਦਾ ਸੁੱਖ ਮੰਗਦਾ। ਦਲਜੀਤ ਭਾਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਇਨਵਾਈਟ ਕੀਤਾ। ਸ਼ਰਨ ਭਾਜੀ ਡੇਲੀ ਖਬਰ ਤੋਂ, ਸਾਰੀ ਸਿੱਖ ਗੇਮਸ ਦੀ ਪੂਰੀ ਟੀਮ ਦਾ ਬਹੁਤ ਧੰਨਵਾਦ। ਔਰ ਇਹ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਕੱਲ ਮੀਂਹ ਬਾਅਦ ਅੱਜ ਮੈਂ ਪੁੱਛਿਆ ਕਿ ਕੋਈ ਆਊਗਾ ਦੇਖਣ, ਤੇ ਇੱਥੇ ਆ ਕੇ ਮੈਨੂੰ ਐਂ ਲੱਗਦਾ ਮੈਂ ਲੁਧਿਆਣੇ ਦੇਖ ਰਿਹਾ ਹੋਵਾਂ ਕਿਤੇ ਮੈਚ। ਭਾਜੀ, ਇਹ ਬਹੁਤ ਕਮਾਲ ਦੀ ਗੱਲ ਹੈ, ਤੁਸੀਂ ਇੰਨਾ ਪਿਆਰ ਇੰਨਾ ਪਿਆਰ ਸਿੱਖ ਗੇਮਸ ਨੂੰ ਬਖਸ਼ਦੇ ਹੋ ਔਰ ਇਹਨਾਂ ਸਾਰੀ ਟੀਮ ਦੇ ਮੈਂਬਰਾਂ ਨੂੰ ਇੱਕ ਵਾਰ ਫਿਰ ਤੋਂ ਵਧਾਈ ਹੈ। ਤੁਹਾਡੇ ਸਾਰਿਆਂ ਅੱਗੇ ਮੇਰਾ ਸੀਸ ਨਿਵਦਾ। ਬਹੁਤ ਮਿਹਨਤਾਂ ਕਰਕੇ, ਬਹੁਤ ਸਿਰੜਾਂ ਦੇ ਨਾਲ, ਸਾਲ ਦਰ ਸਾਲ ਤਿਣਕਾ ਤਿਣਕਾ ਕਰਕੇ ਤੁਸੀਂ ਆਪਦੇ ਆਲ੍ਹਣੇ ਇੱਥੇ ਜੋੜੇ ਹੈ। ਔਰ ਪਿੱਛੇ ਮੈਂ ਅੱਜ ਵੀ ਇੱਕ ਇੰਟਰਵਿਊ ਸੀ ਪਰਮਿੰਦਰ ਸਿੰਘ ਭਾਜੀ ਨਾਲ, ਮੈਂ ਕਿਹਾ ਕਿ ਪ੍ਰਵਾਸ ਨੇ ਸਾਨੂੰ ਮਾਰਿਆ ਨਹੀਂ, ਸਾਨੂੰ ਬਚਾਇਆ ਹੈ। ਜੇ ਤੁਸੀਂ ਨਾ ਹੋ ਤਾਂ ਪਿੱਛੇ ਸਾਡੀ ਸਾਰ ਲੈਣ ਵਾਲਾ ਕੌਣ ਬਚਦਾ ਹੈ? ਜਦੋਂ ਸਾਨੂੰ ਥਾਂ ਥਾਂ ਤੇ ਰੋਲਿਆ ਜਾ ਰਿਹਾ, ਮਾਰਿਆ ਜਾ ਰਿਹਾ, ਦਰੜਿਆ ਜਾ ਰਿਹਾ, ਤਾਂ ਤੁਸੀਂ ਹੀ ਸਾਡੀ ਹੋਪ ਬਣਦੇ ਹੋ, ਤੁਸੀਂ ਸਾਡੀ ਆਸ ਬਣਦੇ ਹੋ। ਅਸੀਂ ਫਿਰ ਉੱਠ ਖੜਦੇ ਹਾਂ। ਕਦੇ ਵੀਹ ਦਾ ਵੀਹ ਸੌ ਵੀਹ ਆਇਆ ਕਿਸਾਨ ਅੰਦੋਲਨ, ਆ ਹੜ੍ਹ ਆਏ ਸੀ, ਇਹ ਕੁਦਰਤੀ ਕਰੋਪੀ ਸੀ ਜਾਂ ਮਾਰਿਆ ਗਿਆ ਸੀ, ਪਰ ਤੁਸੀਂ ਫਿਰ ਨਾਲ ਖੜੇ ਮੋਢੇ ਨਾਲ ਮੋਢਾ ਲਾ ਕੇ। ਤੇ ਜਦੋਂ ਛੇ ਛੇ ਫੁੱਟ ਪਾਣੀਆਂ 'ਚ ਅਸੀਂ ਜਾ ਕੇ ਲੋਕਾਂ ਨੂੰ ਇਹ ਪੁੱਛਦੇ ਸੀ ਵੀ ਬਾਬਾ ਕੁਛ ਚਾਹੀਦਾ, ਅੱਗੋਂ ਕਹਿੰਦੇ ਸੀ ਪੁੱਤ ਚਾਹ ਪੀ ਕੇ ਜਾਈਂ। ਇਹ ਤੁਹਾਡੇ ਸਦਕੇ ਹੋਇਆ ਕਿ ਤੁਸੀਂ ਇੰਨੀ ਨਾਲ ਬਾਂਹ ਫੜੀ ਹੈ। ਸੋ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ ਮੇਰੇ ਬਜ਼ੁਰਗੋ, ਮੇਰੀਓ ਭੈਣੋ, ਮਾਤਾਮੋ, ਸਾਰੇ ਇੱਥੇ ਆਏ ਹੋ। ਔਰ ਕਬੱਡੀ ਵਾਲੇ ਸਾਰੇ ਵੀਰ, ਤੀਰਥ ਭਾਜੀ ਤੁਹਾਡਾ ਬਹੁਤ ਧੰਨਵਾਦ। ਕਬੱਡੀ ਵਾਲੇ ਸਾਰੇ ਭਰਾ ਜਿਹੜੇ ਖੇਡ ਰਹੇ ਆ, ਲਹਿੰਦੇ ਪੰਜਾਬ ਵਾਲੇ ਵੀਰਾਂ ਦਾ ਹੋਰ ਧੰਨਵਾਦ। ਇਹ ਪਿਆਰ ਸਦਾ ਬਣਿਆ ਰਵੇ। ਧੰਨਵਾਦ।